605 DI MS ਆ ਗਿਆ ਇਹ?
ਹਾਂਜੀ ਹਾਂ, MS series ਹੈ।
4x4 ਚ ਆ ਗਿਆ।
ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
ਇਹ 2021 ਮਾਡਲ ਹੈ ਜੀ।
21 12-1300 ਘੰਟੇ ਟਰੈਕਟਰ ਜਿਹੜਾ ਚੱਲਿਆ ਹੋਇਆ।
12-1300 ਘੰਟਾ ਚੱਲਿਆ ਵੀਰੇ।
ਰੰਗ ਪੇਂਟ ਦੀ ਜੇ ਗੱਲ ਕਰੀਏ?
ਗਾਰੰਟੀ ਹੋਊ ਆਪਣੀ, ਚੈੱਕ ਕਰਾ ਲੇ ਬੰਦਾ, ਕੋਈ ਖੁੱਲਿਆ ਹੋਵੇ, ਕੋਈ ਰੰਗ ਹੋਵੇ, ਕੋਈ ਟਾਇਰ ਬਦਲਿਆ ਹੋਵੇ।
ਕੀ ਡਿਮਾਂਡ ਕਰਦੇ ਹੋ ਬਾਈ ਜੀ?
ਡਿਮਾਂਡ ਇਹਦੀ ਹੈਗੀ 7,65,000।
ਪ੍ਰੀਤ 6049, ਇਹ ਕਿੰਨੇ ਮਾਡਲ ਹੈ?
ਇਹ 22 ਮਾਡਲ ਹੈ ਜੀ।
22 ਮਾਡਲ।
ਇਹ 22 ਹੈ ਜੀ।
22 ਮਾਡਲ ਆ। ਕੀ ਡਿਮਾਂਡ ਕਰਦੇ ਆ ਜੀ?
ਇਹਦੀ 5,25,000 ਜੀ।
5,25,000 ਰੁਪਏ ਡਿਮਾਂਡ ਹੈ। ਮਹਿੰਦਰਾ ਨੂਵੋ 655 DI DG sense non CRD।
500-600 ਘੰਟਾ ਚੱਲਿਆ ਜੀ।
3 ਸਪੀਡ ਹੈ ਜੀ। ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਇਹਦੀ ਹੈਗੀ ਜੀ 8,95,000 ਰੁਪਇਆ।
ਠੀਕ ਹੈ ਜੀ।
ਆਪਣਾ ਨੇੜੇ ਧਨੌਲਾ ਮੰਡੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਕੰਟੈਕਟ ਨੰਬਰ ਜੀ?
7009901449 ਨੰਬਰ ਹੈ ਜੀ, ਕੰਟੈਕਟ ਕਰ ਸਕਦੇ ਹੋ ਹੋਰ।
ਚੱਲ ਲੋਨ ਵੀ ਹੋ ਜੂ, ਪੁਰਾਣਾ ਟਰੈਕਟਰ ਵੀ ਕੱਟਿਆ ਜੀ?
ਹਾਂਜੀ, ਹੋ ਜੀ।
ਠੀਕ ਆ ਬਾਈ ਜੀ, ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ Barnala Tractor Mandi ਤੇ। ਬਾਈ ਗੁਰੀ ਭੱਠਰ ਆਪਣੇ ਨਾਲ ਸੀਗਾ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਹੋਰ ਕਿਵੇਂ ਜੀ?
ਵਧੀਆ ਵੀਰੇ, ਵਧੀਆ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਬਾਈ ਆਪਣੇ ਕੋਲੇ?
ਉਰੇ ਤਾਂ ਵੀਰੇ ਸੇਕ ਲਾਏ ਨੇ, ਉਹ ਹੁੰਦੇ ਨੇ 10-15 ਟਰੈਕਟਰ।
ਘਰੇ ਖੜੇ ਹੁੰਦੇ ਆ ਬਾਕੀ?
ਹਾਂ, ਬਾਕੀ ਕੁਛ ਘਰੇ ਨੇ, ਉਰੇ ਸੇਕ ਲਿਆ ਅੱਜ।
ਠੀਕ ਹੈ ਜੀ। ਲੋਨ ਵਗੈਰਾ ਹੋ ਜੂ ਬਈ ਟਰੈਕਟਰਾਂ ਤੇ?
ਹਾਂ ਹਾਂ, ਲੋਨ ਸਿਬਲ ਸਕੋਰ ਸਹੀ ਚਾਹੀਦਾ ਜੀ, ਹੋ
ਠੀਕ ਹੈ ਜੀ। ਪੁਰਾਣਾ ਟਰੈਕਟਰ ਕੱਟ ਲੈਣੇ ਜੀ?
ਹਾਂ, ਕੱਟ ਲੈਂਦੇ।
ਠੀਕ ਹੈ ਜੀ। ਸਟਾਰਟ ਕਰਦੇ ਹਾਂ ਬਾਈ ਜੀ। ਅਰਜਨ ਨੂਵੋ ਮਹਿੰਦਰਾ 605 DI MS ਆ ਗਿਆ ਇਹ?
ਹਾਂਜੀ ਹਾਂ, MS series ਹੈ।
4x4 ਚ ਆ ਗਿਆ।
ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
ਇਹ 2021 ਮਾਡਲ ਹੈ ਜੀ।
21 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਵੀਰੇ?
80 ਪੈਸੇ ਟਾਇਰ ਨਾਲ ਦਾ, ਸਾਰਾ ਓਰੀਜਨਲ ਟਰੈਕਟਰ ਹੈ ਜੀ ਇਹ, ਕਿਤੇ
80 ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਓਰੀਜਨਲ ਆ ਬਾਈ ਕਹਿੰਦਾ ਟਰੈਕਟਰ। PB 31 Mansa number ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਬੰਨੀਆਂ। ਕਿੰਨੇ ਘੰਟੇ ਚੱਲਿਆ ਹੋਊ ਬਈ ਇਹ?
ਇਹ 12-1300 ਘੰਟਾ ਚੱਲਿਆ ਵੀਰੇ।
12-1300 ਘੰਟੇ ਟਰੈਕਟਰ ਜਿਹੜਾ ਚੱਲਿਆ ਹੋਇਆ। ਰੰਗ ਪੇਂਟ ਦੀ ਜੇ ਗੱਲ ਕਰੀਏ?
ਗਾਰੰਟੀ ਹੋਊ ਆਪਣੀ, ਚੈੱਕ ਕਰਾ ਲੇ ਬੰਦਾ, ਕੋਈ ਖੁੱਲਿਆ ਹੋਵੇ, ਕੋਈ ਰੰਗ ਹੋਵੇ, ਕੋਈ ਟਾਇਰ ਬਦਲਿਆ ਹੋਵੇ, ਸਾਰਾ ਨਾਲ ਦਾ।
ਠੀਕ ਆ ਜੀ, ਸਾਰਾ
ਜਿਵੇਂ ਪਾਰਟੀ ਕੋਲੋਂ ਆਇਆ ਆਪਣੇ ਲਵੇ ਉਵੇਂ ਹੀ।
ਫਸਟ ਪਾਰਟੀ ਹੈ ਜੀ?
ਫਸਟ ਪਾਰਟੀ ਹੈ ਜੀ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਹੋ ਬਾਈ ਜੀ?
ਡਿਮਾਂਡ ਇਹਦੀ ਹੈਗੀ 7,65,000 ਰੁਪਇਆ।
7,65,000, 21 ਮਾਡਲ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਣਾ ਬਾਈ?
ਹਾਂ, ਮਾੜਾ ਮੋਟਾ ਹੋ ਜਾਂਦਾ ਜੀ।
ਠੀਕ ਹੈ ਜੀ। ਅੱਗੇ ਆ ਗਿਆ ਬਾਈ ਜੀ ਪ੍ਰੀਤ 6049, ਇਹ ਕਿੰਨੇ ਮਾਡਲ ਹੈ ਜੀ?
ਇਹ 22 ਮਾਡਲ ਹੈ ਜੀ। ਇਹ ਨਵਾਂ ਟਰੈਕਟਰ ਬਹੁਤ ਇਹ ਵੀ।
22 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਵੀਰੇ?
ਸਾਰੇ ਨਾਲ ਦੇ 90-95 ਪੈਸੇ ਟਾਇਰ ਨੇ ਇਹਦੇ।
90-95 ਪੈਸੇ ਨਾਲ ਦੇ ਟਾਇਰ ਆ। 16 9 28 ਦੇ ਟਾਇਰ ਜੀ?
16 9 28 ਜੀ।
ਠੀਕ ਹੈ ਜੀ। Double pump, double distributor, full top model ਆ। ਤੇ ਕਿੰਨੇ ਘੰਟੇ ਚੱਲਿਆ ਹੋਇਆ ਜੀ?
ਇਹ 500-600 ਘੰਟਾ ਚੱਲਿਆ ਜੀ।
500-600 ਘੰਟੇ ਚੱਲਿਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ।
ਹਾਂਜੀ।
ਤੇ ਕਿੰਨੇ ਮਾਡਲ ਸੀ ਇਹ ਜੀ?
ਇਹ 22 ਹੈ ਜੀ।
22 ਮਾਡਲ ਆ। ਕੀ ਡਿਮਾਂਡ ਕਰਦੇ ਆ ਜੀ?
ਇਹਦੀ 5,25,000 ਜੀ।
5,25,000 ਰੁਪਏ ਡਿਮਾਂਡ ਆ ਟਰੈਕਟਰ ਦੀ।
ਹਾਂਜੀ।
ਨਾਲ ਦੇ ਟਾਇਰ ਟੂਰ ਆ, ਸਾਰਾ ਓਰੀਜਨਲ ਆ ਟਰੈਕਟਰ। ਅੱਗੇ ਆ ਗਿਆ ਬਾਈ ਜੀ ਮਹਿੰਦਰਾ ਨੂਵੋ 655 DI DG sense ਵਾਲਾ।
ਹਾਂਜੀ, 655 ਮਾਡਲ ਆ ਗਿਆ ਜੀ।
ਠੀਕ ਹੈ ਜੀ, 655।
CRD ਤੋਂ ਇਹ, ਨਾਨ CRD ਹੈ ਜੀ।
ਨਾਨ CRD।
500-600 ਘੰਟਾ ਚੱਲਿਆ ਜੀ।
3 ਸਪੀਡ ਹੈ ਜੀ?
ਹਾਂਜੀ ਹਾਂ, 3 ਸਪੀਡ ਜੀ ਹੁੰਦਾ ਹੈ।
ਠੀਕ ਹੈ ਜੀ।
ਹਾਂਜੀ।
22 ਮਾਡਲ ਆ।
ਹਾਂਜੀ, 22 ਮਾਡਲ ਹੈ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
90 ਪੈਸੇ ਟਾਇਰ ਆ ਜੀ ਨਾਲ ਦੇ।
ਨਾਲ ਦੇ ਆ ਬਾਈ ਜੀ?
ਹਾਂਜੀ।
90 ਪੈਸੇ ਨਾਲ ਦੇ ਟਾਇਰ ਆ ਬਾਈ ਜੀ। ਤੇ ਕਿੰਨੇ ਘੰਟੇ ਚੱਲਿਆ ਹੋਇਆ ਜੀ?
ਇਹ 600 ਘੰਟਾ ਚੱਲਿਆ ਹੋਊ।
600 ਘੰਟੇ ਚੱਲਿਆ ਹੋਇਆ, 3 ਸਪੀਡ ਆ, double pump, double distributor, fibre ਵਾਲੀ ਹੁੱਡ ਲੱਗੀ ਹੋਈ ਆ। ਤੇ ਮਾਡਲ ਕਿੰਨਾ ਹੈ ਜੀ?
22 ਜੀ, 22।
22 ਮਾਡਲ ਆ। ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਇਹਦੀ ਹੈਗੀ ਜੀ 8,95,000 ਰੁਪਈਆ।
ਠੀਕ ਹੈ ਜੀ, 8,95,000 ਰੁਪਏ ਟਰੈਕਟਰ ਦੀ ਡਿਮਾਂਡ ਰੱਖੀ ਗਈ ਹੈ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਓਰੀਜਨਲ ਰੰਗ ਪੇਂਟ ਦਾ ਨਾ ਬਾਈ?
ਸਾਰਾ ਓਰੀਜਨਲ ਟਰੈਕਟਰ ਜੀ।
ਠੀਕ ਹੈ ਜੀ, ਅੱਗੇ ਜੀ।
ਅੱਗੇ 60 ਸੋਨਾਲੀਕਾ ਆਪਣਾ।
ਅੱਗੇ ਆ ਗਿਆ ਬਾਈ ਜੀ ਸੋਨਾਲੀਕਾ DI 60 ਦਾ, ਸਿਕੰਦਰ ਮਾਡਲ ਆ ਗਿਆ। ਹੈਵੀ Duty mileage, deluxe model, 19 model ਹੈ ਜੀ।
19 ਮਾਡਲ ਹੈ। ਹਾਂਜੀ ਹਾਂ।
ਠੀਕ ਹੈ ਜੀ, ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਟਾਇਰ ਚੇਂਜ ਨੇ, ਦੁਬਾਰਾ ਦੇ ਟਾਇਰ ਨੇ ਜੀ ਹੈਗੇ 90 ਪੈਸੇ।
ਠੀਕ ਹੈ ਜੀ, 90 ਪੈਸੇ ਟਾਇਰ ਨੇ, ਕੰਪਨੀ ਦੇ ਟਾਇਰ ਆ ਵਧੀਆ। ਬੈਕ ਵਾਲੇ ਸੀਏਟ ਦੇ 16 9 28 ਦੇ, ਫਰੰਟ ਵਾਲੇ JK ਦੇ ਰੇਡੀਅਲ।
ਮੂਹਰੇ ਜੇਕੇ।
ਕਿੰਨੇ ਮਾਡਲ ਹੈ ਜੀ ਇਹ?
ਇਹ 19 ਮਾਡਲ ਹੈ।
19 ਮਾਡਲ ਆ। ਤੇ 6.25 ਲੱਖ ਰੁਪਏ ਡਿਮਾਂਡ ਆ।
6.25 ਲੱਖ ਰੁਪਏ ਰੇਟ ਹੈ ਜੀ ਇਹਦਾ।
ਤੇ ਨੰਬਰ ਇਹਦਾ ਪੰਜਾਬ ਹੋਊ ਜੀ?
ਪੰਜਾਬ ਇਹਦਾ ਜੀ।
ਠੀਕ ਹੈ ਜੀ, ਡਿਮਾਂਡ ਇਹਦੀ ਕਿੰਨੀ ਹੈ ਜੀ? 6.25 ਲੱਖ?
6.25 ਲੱਖ ਰੁਪਏ।
ਠੀਕ ਹੈ ਜੀ, ਅੱਗੇ ਜੀ।
ਅੱਗੇ ਅਰਜਨ 22 ਮਾਡਲ ਹੈ ਜੀ ਇਹ, ਜਿਹੜਾ CRD model launch ਹੋਇਆ ਹੁਣ ਇਹਨਾਂ ਦਾ, ਉਹ ਮਾਡਲ ਹੈ ਇਹ।
ਠੀਕ ਹੈ ਜੀ।
ਸੈਂਟਰ ਗੇਅਰ ਚ ਹੈ।
CRD ਹੈ ਜੀ ਇਹ?
ਹਾਂਜੀ ਹਾਂ, ਡਿਸਟ੍ਰੀਬਿਊਟਰ।
605 DI PP।
ਹਾਂਜੀ ਹਾਂਜੀ ਹਾਂਜੀ।
CRD ਚ ਆ ਗਿਆ ਬਾਈ ਜੀ ਇਹ।
ਹਾਂਜੀ।
ਮਾਡਲ 22 ਆ।
22 ਹੈ ਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
90 ਪੈਸੇ ਟਾਇਰ ਹੈ ਜੀ, ਬਹੁਤ ਨਵਾਂ ਟਰੈਕਟਰ ਹੈ, ਸਾਰਾ ਕੁਝ ਨਾਲ ਦਾ ਇਹਦਾ।
90 ਪੈਸੇ ਨਾਲ ਦੇ ਟਾਇਰ ਆ ਜੀ? ਠੀਕ ਹੈ ਜੀ, 90 ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਪੰਜਾਬ ਨੰਬਰ ਆ ਤੇ ਡਬਲ ਡਿਸਟ੍ਰੀਬਿਊਟਰ ਆ, ਫੁੱਲ ਟੌਪ ਮਾਡਲ ਆ ਟਰੈਕਟਰ। ਤੇ ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਇਹਦੀ ਹੈ 6,95,000 ਰੁਪਏ।
6,95,000 ਰੁਪਏ ਡਿਮਾਂਡ ਰੱਖੀ ਗਈ ਹੈ ਟਰੈਕਟਰ ਦੀ। ਤੇ ਰੰਗ ਪੇਂਟ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ, ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ।
ਬਿਲਕੁਲ ਨਵਾਂ ਟਰੈਕਟਰ ਹੈ।
ਤੇ ਪਾਵਰ ਸਟੀਅਰਿੰਗ ਵਾਲੇ ਦੋਨੇ ਪਾਸੇ ਜੈਕ ਲੱਗੇ ਹੋਏ ਆ ਬਾਈ ਜੀ, ਨਹੀਂ ਆਮ ਇੱਕ ਪਾਸੇ ਹੁੰਦੇ ਆ। ਠੀਕ ਹੈ ਜੀ, ਅੱਗੇ ਜੀ।
ਅੱਗੇ ਆਪਣਾ ਆਹ ਹੈਗਾ ਸੋਨਾਲੀਕਾ ਇੱਕ।
ਅੱਗੇ ਫੇਰ ਆ ਗਿਆ ਜੀ ਸੋਨਾਲੀਕਾ DI 60 ਦਾ।
6 ਮਾਡਲ ਸੋਨਾਲੀਕਾ ਹੈ।
ਇਹ ਕਿੰਨੇ ਮਾਡਲ ਹੈ ਜੀ?
ਇਹ ਮਾਡਲ ਦਾ 6 ਹੈ, ਪਰ ਹੈ ਟਰੈਕਟਰ ਸਾਰਾ ਓਰੀਜਨਲ ਹੈ।
2006 ਮਾਡਲ ਆ।
ਹਾਂ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ, ਸਾਈਡ ਗੇਅਰ ਚ ਆ ਤੇ ਡਬਲ ਪੰਪ ਆ ਜੀ।
ਡਬਲ ਪੰਪ ਹੈ, ਡਿਸਟ੍ਰੀਬਿਊਟਰ ਹੈ, ਤੇਲ ਬ੍ਰੇਕਾਂ, ਟੌਪ ਮਾਡਲ, ਟਾਇਰ 90 ਪੈਸੇ ਇਹਦੇ।
ਠੀਕ ਹੈ ਜੀ, ਬੈਕ ਵਾਲੇ 90 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
85 80 ਪੈਸੇ ਮੂਹਰਲੇ ਹੈਗੇ।
ਤੇ ਰੰਗ ਪੇਂਟ ਦੀ ਜੇ ਗੱਲ ਕਰੀਏ?
ਸਾਰਾ ਓਰੀਜਨਲ।
ਰੀਜਨਲ ਹੈ ਜੀ। ਤੇ ਡਿਮਾਂਡ ਕਿੰਨੀ ਹੈ ਜੀ?
ਇਹ 3,35,000 ਡਿਮਾਂਡ ਹੈ ਜੀ।
3,35,000 ਰੁਪਏ ਡਿਮਾਂਡ ਆ।
ਹਾਂਜੀ।
ਠੀਕ ਹੈ ਜੀ, ਤੇ ਐਡਰੈਸ ਕੀ ਹੈ ਬਾਈ ਜੀ ਆਪਣਾ ਪਿੰਡ ਜੀ?
ਪਿੰਡ ਭੱਠਲਾ ਜੀ ਆਪਣਾ, ਨੇੜੇ ਧਨੌਲਾ ਮੰਡੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਤੇ ਆਪਣਾ ਕੰਟੈਕਟ ਨੰਬਰ ਜੀ?
ਹਾਂਜੀ। 7009901449 ਨੰਬਰ ਹੈ ਜੀ, ਕੰਟੈਕਟ ਕਰ ਸਕਦੇ ਹੋ।
ਠੀਕ ਹੈ ਜੀ।
ਹੋਰ ਵੀ ਟਰੈਕਟਰ ਬਹੁਤ 4 ਵੀਲ ਡਰਾਈਵ 'ਚ ਵੀ ਖੜੇ ਆ, ਹੋਰ ਵੱਡੇ ਮਾਡਲ ਵੀ ਖੜੇ।
ਠੀਕ ਹੈ ਜੀ। ਹਾਂਜੀ, ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ ਕੰਟੈਕਟ ਕਰ ਸਕਦੇ।
ਹਾਂ, ਫੋਨ ਕਰ ਲਏ ਤਕਰੀਬਨ, ਹਾਂ, ਜਿਹੜਾ ਵੀ ਮੌਕੇ ਤੇ ਹੁੰਦਾ, ਕਈ ਵਾਰ ਕੋਈ ਹੁੰਦਾ ਵੀ ਹੈ, ਕਈ ਵਾਰ ਨਹੀਂ ਵੀ ਹੁੰਦਾ।
ਬਾਕੀ ਡਿਮਾਂਡ ਪੂਰੀ ਕਰ ਦੋਗੇ?
ਹਾਂ, ਮਤਲਬ ਆਉਂਦੀ ਰਹਿੰਦੇ ਟਰੈਕਟਰ, ਜਿਵੇਂ ਕੋਈ ਦੋ ਚਾਰ ਦਿਨਾਂ ਚ ਕੋਈ ਹੋਰ ਆਉਣ ਵਾਲਾ। ਬਾਕੀ ਜਿਹੜਾ ਅਗਲਾ ਕੇਰਾਂ ਪੁੱਛ ਜ਼ਰੂਰ ਸਕਦਾ, ਕਈ ਵਾਰ ਜਿਹੜਾ ਉਹਨਾਂ ਨੇ ਲੈਣਾ ਹੋਵੇ ਖਬਰ ਉਹੀ ਖੜਾ ਹੋਵੇ ਆਪਣੇ ਕੋਲ।
ਠੀਕ ਹੈ ਜੀ। ਠੀਕ ਆ ਬਾਈ ਜੀ।
ਫੋਰ ਵੀਲ ਡਰਾਈਵ 'ਚ ਵੀ ਟਰੈਕਟਰ ਖੜੇ ਨੇ ਆਪਣੇ ਲਵੇ ਚਾਰ ਪੰਜ।
3 ਸਪੀਡ ਵੀ ਆ, 2 ਸਪੀਡ ਵੀ ਆ, ਕੋਈ ਮਰਜ਼ੀ ਟਰੈਕਟਰ ਖਰੀਦ ਸਕਦੇ ਹੋ।
3 ਸਪੀਡ, 2 ਸਪੀਡ, ਸਾਰੇ ਮਾਡਲ। ਹਾਂਜੀ ਹਾਂ।
ਠੀਕ ਆ, ਲੋਨ ਵੀ ਹੋ ਜੂ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਹਾਂਜੀ ਹਾਂਜੀ, ਹੋ ਜੂਗਾ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।